It's a very early stage ਕਿ ਅਸੀਂ ਤੁਹਾਨੂੰ ਦੱਸ ਸਕੀਏ ਵੀ ਹਾਂ, ਕਿਉਂਕਿ ਸਾਡੀ ਇੱਕ ਤਾਂ ਇੱਕ ਇਨਵੈਸਟੀਗੇਸ਼ਨ ਸਫਰ ਕਰਦੀ ਹੈ, ਸੈਕੰਡਲੀ ਜਿਹੜਾ ਇਹਦਾ ਹਾਂ ਵੀ ਹਾਂ ਵੀ ਪਹਿਲੋਂ ਵੀ ਕਰਦਾ ਹੀ ਹੈ, ਉਹ ਇਹਦੇ ਪਰਚਿਆਂ ਜਿਹੜੇ ਇਹ ਤੇ ਐਫ ਆਈ ਆਰ ਹੈ, ਉਹਦੇ ਵਿੱਚ ਹੀ ਇਹ ਆਪਣਾ ਪ੍ਰਤੱਖ ਹੁੰਦਾ ਹੈ ਵੀ ਹਾਂ ਵੀ ਇਹ ਤੇ ਦੋ ਐਫ ਤਿੰਨ ਐਫ ਆਈ ਆਰ ਤਾਂ ਆਲਰੇਡੀ ਹੈਗੀਆਂ, ਜਿਹਦੇ ਚੋਂ ਦੋ ਐਨਡੀਪੀਐਸ ਐਕਟ ਦੀਆਂ ਹੈ। ਕੰਮ ਤਾਂ ਇਹ ਪਹਿਲਾਂ ਦਾ ਹੀ ਕਰਦਾ ਹੈ, ਹੋਰ ਵੀ ਇਹਨੇ ਕਿੰਨੀ ਵਾਰੀ ਰਾਊਂਡਸ ਲਾਏ ਨੇ, ਉਹ ਸਾਰਾ ਇਹਦਾ ਟੈਕਨੀਕਲ ਤੇ ਇਹਦੀ ਜਿਹੜੀ ਇੰਟਰੋਗੇਸ਼ਨ ਉਹ ਸਾਹਮਣੇ ਆਊਗਾ।
ਸਰ, ਕੁਝ ਫੋਨ ਜਦ ਬਰਾਮਦ ਕੀਤਾ ਹੋਣਾ ਇਹਦਾ, ਕੁਝ ਕੰਟੈਕਟ ਨਿਕਲੇ ਹੋਣੇ, ਉਹ 'ਚ ਕੁਝ ਪਤਾ ਲੱਗਿਆ ਹਾਲੇ ਤੱਕ ਕਿੰਨਾ ਕਿੰਨਾ ਸਪਲਾਈ ਕਰਦਾ ਸੀ ਜਾਂ ਕੁਝ ਉਸ ਬਾਰੇ?
ਨੋ, ਅਸੀਂ ਉਹ
ਪੰਜ ਨਸ਼ਾ ਤਸਕਰ ਸਰ ਕਿਹੜੇ ਹੋਰ ਨੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਤੁਹਾਡਾ ਕੁਐਸਚਨ ਹੈ, ਠੀਕ ਹੈ, ਉਹ ਜਿਹੜਾ ਫੋਨ ਹੈ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਜੋ ਸਾਹਮਣੇ ਆਊਗਾ, ਉਹਦੇ ਥਰੂ ਅਸੀਂ ਕਾਰਵਾਈ ਕਰਾਂਗੇ।
ਸਰ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆ ਰਹੀ ਹਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ?
ਅਰਲੀ ਸਟੇਜ ਹੈ, ਹਾਲੇ ਤੱਕ ਨਹੀਂ ਕੋਈ ਆਈ।
ਰਿਮਾਂਡ ਕਿੰਨਾ?
ਰਿਮਾਂਡ ਪੇਸ਼ ਕਰਨਾ ਜੀ ਹਾਲੇ ਉਹਨਾਂ ਨੂੰ।
ਤੇ ਸਰ, ਇਹ ਜ਼ੀਰਕਪੁਰ ਪੁਲਿਸ ਸਟੇਸ਼ਨ ਵੱਲੋਂ ਜਿਹੜਾ ਆਪਰੇਸ਼ਨ ਹੈਗਾ, ਜ਼ੀਰਕਪੁਰ ਥਾਣੇ ਦਾ ਹੀ ਹੈ?
ਇਹ ਜ਼ੀਰਕਪੁਰ ਪੁਲਿਸ ਸਟੇ- ਪੁਲਿਸ ਦਾ ਜੀ, ਹਾਂਜੀ, ਜਿਹਦੇ ਵਿੱਚ ਸਾਡੀ ਇੱਕ ਆਪਣੀ ਸਪੈਸ਼ਲ ਐਂਟੀ ਨਾਰਕੋਟਿਕ ਟੀਮ ਹੈ ਤੇ ਆਪਣਾ ਜ਼ੀਰਕਪੁਰ ਪੁਲਿਸ ਸਟੇਸ਼ਨ ਦਾ ਜੀ।
ਜਿਹੜੇ ਪੰਜ ਹੋਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਕੀ ਬੈਕਗ੍ਰਾਉਂਡ ਕੀ ਹੈ, ਕਿੱਥੋਂ ਦੇ?
ਜਿਹੜੇ ਜਿਹੜੇ ਹੋਰ ਉਹ ਇਸ ਮੁਹਿੰਮ ਤੋਂ ਪਾਰਟ ਹੈ ਜਿਹੜਾ ਅਸੀਂ ਹੋਰ ਚੱਲ ਰਹੀ ਹੈ, ਜਿਹੜੀ ਸਾਡੀ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਜਿਹਦੇ 'ਚ ਅਸੀਂ ਕਾਸੋ ਆਪਰੇਸ਼ਨਸ ਕਰ ਰਹੇ ਹਾਂ, ਅਰਲੀ ਮਾਰਨਿੰਗ ਰੇਡਸ ਆ, ਜਿਹਦੇ 'ਚ ਨਾਕਾਬੰਦੀ ਹੈ, intelligence based, human int based ਸਾਡੇ ਆਪਰੇਸ਼ਨਸ ਚੱਲ ਰਹੇ ਨੇ। ਸੋ ਸਾਡਾ ਅਸੀਂ ਤੁਹਾਡੇ ਥਰੂ ਅਪੀਲ ਵੀ ਕਰਦੇ ਹਾਂ ਵੀ ਹਾਂ ਵੀ ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਵੀ ਕਿਤੇ ਕੋਈ ਇਹੋ ਜਿਹੀ ਚੀਜ਼ ਚੱਲ ਰਹੀ ਹੈ ਐਂਟੀ ਸੋਸ਼ਲ ਐਕਟੀਵਿਟੀ, ਸਾਨੂੰ ਦੱਸਣ, ਪਹਿਚਾਨ ਗੁਪਤ ਰੱਖੀ ਜਾਊਗੀ ਤੇ ਐਕਸ਼ਨ ਹੰਡਰਡ ਪਰਸੈਂਟ ਚੌਵੀ ਘੰਟਿਆਂ 'ਚ ਹੋਊਗਾ।
ਸਰ, ਇੱਕ ਸਵਾਲ ਇਹ ਵੀ ਹੈ, ਬੜਾ ਇੱਕ ਵੱਡਾ ਚੈਲੰਜ ਵੀ ਹੈ ਤੁਹਾਡੇ ਲਈ, ਕਿਉਂਕਿ ਅੰਬਾਲਾ ਨਾਲ ਲੱਗਦਾ ਹੈ, ਸਟੇਟ ਵੱਖਰੀ ਹੈ, ਸ਼ਰਾਬ ਦੀ ਤਸਕਰੀ, ਡਰੱਗਸ ਦੂਸਰੇ ਪਾਸੋਂ ਆਉਂਦੇ ਨੇ। ਉਸ ਪਾਸੇ ਕਿਉਂਕਿ ਜ਼ੀਰਕਪੁਰ ਦੀ ਗੱਲ ਕਰਾਂ, ਆਪਾਂ ਡੇਰਾ ਬੱਸੀ ਉਸ ਉਸ ਇਲਾਕੇ 'ਚ ਕਿੰਨਾ ਕੁ ਜਿਹੜਾ ਕੰਮ ਕਰ ਰਹੇ ਹੈ?
ਦੇਖੋ, ਸਾਡੇ ਪਰਸੋਂ ਹੀ ਐਸਐਚਓ ਸਾਹਿਬ ਦੀ ਤੇ ਏਐਸਪੀ ਜਿਹੜੇ ਆਪਣੇ ਪੰਚਕੂਲਾ ਨੇ, ਉਹਨਾਂ ਦੀ ਮੀਟਿੰਗ ਹੋਈ ਸੀ। ਅਸੀਂ ਇੰਟਰਸਟੇਟ ਜਿਹੜੇ ਆਪਣੇ ਸਾਡੀਆਂ ਬਾਰਡਰ ਜਿਹੜੀਆਂ ਆਪਣੇ ਨਾ ਆਪਣੀ ਮੀਟਿੰਗਸ ਕਰ ਰਹੇ ਹਾਂ, ਉਹਨਾਂ ਦੇ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਉਹ ਸਾਡੀਆਂ ਲਿਸਟ ਅਸੀਂ ਉਹਨਾਂ ਨਾਲ ਸ਼ੇਅਰ ਕੀਤੀਆਂ, ਉਹਨਾਂ ਦੀ ਅਸੀਂ ਕੀਤੀਆਂ ਵੀ ਜਿਹੜੇ ਬੰਦੇ ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਜਾਂ ਉੱਧਰੋਂ ਆ ਕੇ ਇੱਧਰ ਆ ਜਾਂਦੇ ਨੇ। ਸੋ ਸਾਡੀਆਂ ਮੀਟਿੰਗਸ ਜਿਹੜੀਆਂ ਅੰਬਾਲਾ, ਆਪਣੇ ਅਹ, ਪੰਚਕੂਲਾ, ਬੱਦੀ, ਇਹਨਾਂ ਨਾਲ ਚੱਲਦੀਆਂ ਰਹਿੰਦੀਆਂ।
ਸਰ, ਸਭ ਤੋਂ
ਕਿੰਨੀ ਕੁ ਏਜ ਦਾ ਸਰ ਇਹ?
ਹਾਂਜੀ, ਇਹਦੀ ਲਗਭਗ ਜੀ ਮੇਰੇ ਖਿਆਲ ਛੱਬੀ ਸਤਾਈ ਸਾਲ ਦਾ ਜੀ।
ਕਿੰਨੀ ਕੁ ਉਮਰ ਹੈ ਜੀ?
ਸਰ, ਨਸ਼ੇ ਅ, ਨਸ਼ੇ ਦੇ ਅਗੇਂਸਟ ਜਿਹੜਾ ਵਾਰ ਚੱਲ ਰਹੀ ਹੈ ਤੁਹਾਡੀ punjab police ਦੀ, ਇਹਦੇ ਨਾਲ ਨਾਲ ਜਿਹੜੇ ਕਿਉਂਕਿ ਹੱਬ ਹੈ ਜ਼ੀਰਕਪੁਰ ਦੀ, ਅਸੀਂ ਗੱਲ ਕਰ ਲਈ, ਵੱਡੀ ਵੱਡੀ ਸੁਸਾਇਟੀਜ਼ ਹੈ, ਮਾੜੇ ਅਨਸਰ ਕਈ ਵਾਰ ਜਿਹੜੇ ਰੈਂਟ ਅਕੋਮੋਡੇਸ਼ਨ ਤੇ ਰਹਿੰਦੇ, ਉਹਨਾਂ ਤੇ ਵੀ ਕੁਝ ਕੀਤਾ ਜਾ ਰਿਹਾ ਹੈ? ਕਿਉਂਕਿ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਰੈਂਟ ਤੇ ਜਿਹੜੇ ਵੈਰੀਫਿਕੇਸ਼ਨ ਨਹੀਂ ਆਉਂਦੀ, ਉਹਨਾਂ ਦੇ ਵੀ ਮਾਮਲਾ ਦਰਜ ਹੋਏਗਾ, ਔਰ ਕਈ ਕਈ ਗ੍ਰਿਫਤਾਰੀਆਂ ਵੀ ਹੋਈਆਂ ਕਿ ਜਿਹੜੇ ਮਾੜੇ ਅਨਸਰ ਹੈ, ਨਸ਼ਾ ਤਸਕਰ ਹੋਣ ਜਾਂ ਗੈਂਗਸਟਰ ਟਾਈਪ ਹੋ, ਉਹ ਜਾ ਕੇ ਲੁੱਕ ਕੇ ਉੱਥੇ ਅ, ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਕ ਜਾਂਦੇ ਸੀ। ਉਹਨੂੰ ਲੈ ਕੇ ਵੀ।
ਇੱਕ ਹਾਂ ਮੈਂ ਐਡ ਕਰੂੰਗਾ ਵਿੱਚ, ਕਿਉਂਕਿ ਖਰੜ ਦੀ ਤੇ ਆਪਾਂ ਜ਼ੀਰਕਪੁਰ ਸਾਈਡ ਦੀ ਗੱਲ ਕਰੀਏ, ਜ਼ਿਆਦਾਤਰ ਐਨਕਾਊਂਟਰ ਵੀ ਉੱਥੇ ਦੇਖਣ ਨੂੰ ਮਿਲੇ ਆ ਇਸ ਕਰਕੇ।
ਦੇਖੋ, ਇੱਥੇ ਆਪਣਾ ਜਿਹੜਾ ਵਰਟੀਕਲ ਜਿਹੜੀ ਹੈਗੀ ਹੈ ਰਿਹਾਇਸ਼ ਹੋ ਰਹੀ ਹੈ, ਬਿਲਡਿੰਗਸ ਆ ਰਹੀਆਂ, ਕਾਫੀ ਆ ਰਹੀਆਂ, ਲੋਕ ਇੱਥੇ ਆ ਰਹੇ ਨੇ ਕੰਮ ਕਰਨ ਵਾਸਤੇ, ਉਹਦੇ ਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਵੀ ਆ ਜਾਂਦੇ ਨੇ। ਬਟ ਅਸੀਂ ਕੱਲ ਹੀ ਕੱਲ ਦੇ ਦਿਨ ਚ ਮੈਂ ਦੱਸਣਾ ਚਾਹੂੰਗਾ, ਕੱਲ ਦੇ ਦਿਨ ਚ ਵੀ ਅਸੀਂ ਦੋ ਐਫ I Rs lodge ਕੀਤੀਆਂ ਵੀ ਜਿਹੜੀ ਬਿਨਾਂ ਵੈਰੀਫਿਕੇਸ਼ਨ ਤੋਂ ਜਿੱਥੇ ਪੀਜੀਸ ਚੱਲ ਰਹੇ ਸੀਗੇ। ਤੇ ਫਰਦਰ ਅਸੀਂ ਇਹ ਜਿਹੜੀ ਹੈਗੀ ਹੈ ਆਪਣਾ ਜਿਹੜਾ ਅਭਿਆਨ ਚਲਾ ਰਹੇ ਹਾਂ ਵੀ ਹਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਨਾਂ ਵੈਰੀਫਿਕੇਸ਼ਨ ਤੋਂ ਕਿਸੇ ਨੂੰ ਰੱਖਣ ਨਾ, ਤੇ ਜੇ ਉਹਨਾਂ ਨੂੰ ਕੋਈ ਐਂਟੀ ਸੋਸ਼ਲ ਐਕਟੀਵਿਟੀ ਮਿਲਦੀ ਹੈ ਤੇ ਦੱਸਣ। ਤੇ ਜੇ ਕੋਈ ਸਾਨੂੰ ਪਾਇਆ ਗਿਆ ਵੀ ਹਾਂ ਵੀ ਇਹਨਾਂ ਨੇ ਜਿਹੜੀ ਹੈਗੀ ਹੈ ਰੂਲਸ ਦੀ ਉਲੰਘਣਾ ਕੀਤੀ ਹੈ, ਪੀਜੀਸ ਖੋਲੇ ਨੇ ਜਾਂ ਕੋਈ ਬੰਦੇ ਰਹਿ ਰਹੇ ਨੇ, ਚਾਹੇ ਕਿਸੇ ਹੋਟਲ 'ਚ ਰਹਿ ਰਹੇ ਨੇ, ਚਾਹੇ ਕਿਸੇ ਪੀਜੀ 'ਚ ਰਹਿ ਨੇ ਰਹਿ ਰਹੇ ਨੇ, ਤੇ ਜੇ ਉੱਥੇ ਰਹਿ ਕੇ ਕੋਈ ਸਾਡੀ ਇੰਟੈਰੀਗੇ ਸਾਡੀ ਇੰਟਰੋਗੇਸ਼ਨ ਜਾਂ ਇਨਵੈਸਟੀਗੇਸ਼ਨ 'ਚ ਕਿਤੇ ਵੀ ਆ ਗਿਆ ਵੀ ਹਾਂ ਵੀ ਉਹ ਉਹਨਾਂ ਦਾ ਕਿਸੇ ਦਾ ਹੋਟਲ ਜਾਂ ਕਿਸੇ ਦਾ ਪੀਜੀ ਐਜ਼ ਅ ਯੂਜ਼ ਹੋਇਆ ਹੈ ਨਸ਼ੇ ਵਾਸਤੇ ਜਾਂ ਕਿਸੇ ਗੈਂਗਸਟਰਸ ਵਾਸਤੇ, ਤਾਂ we will make sure ਵੀ ਹਾਂ ਵੀ ਉੱਥੇ ਪ੍ਰੋਪਰ ਐਕਸ਼ਨ ਹੋਵੇ ਤਾਂ ਉਹ ਸੀਲ ਹੋਵੇ।
ਸਰ, ਕੋਈ ਮਾਰਕੀਟ ਵੈਲਿਊ ਪਤਾ ਕਿੰਨੇ ਕਿਲੋ ਹੈ ਤੇ ਕਿੰਨੇ ਕਿੰਨੇ ਦੀ ਹੈਗੀ ਐਗਜ਼ੈਕਟਲੀ?
ਦੇਖੋ ਜੀ, ਇਹਦੇ ਚ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੇ ਮਤਲਬ ਅਸੀਂ ਕੁਝ ਨਹੀਂ ਕਹਿ ਸਕਦੇ। ਤੇਰਾਂ ਕਿਲੋ ਅਫੀਮ ਹੈ, ਜੋ ਵੀ ਤੁਸੀਂ ਕੰਸੀਡਰ ਕਰਨਾ ਚਾਹੋ। Thank
ਜਿਵੇਂ ਹੈਰੋਇਨ ਦੀ ਹੁੰਦੀ ਪੰਜ ਕਰੋੜ ਕਿਲੋ, ਦਾ ਕੀ ਹਿਸਾਬ ਹੈ?
ਦੇਖੋ ਜੀ, ਇਹ 'ਚ ਅਸੀਂ ਕੋਈ ਕਮੈਂਟਸ ਨਹੀਂ ਕਰ ਸਕਦੇ। Thank.